ਸਰੋਤਿਓ, ਮੈਂ ਰਾਜੇਸ਼ ਚੋਪੜਾ। ਪਹਿਲਾਂ ਤਾਂ ਅਰਦਾਸ ਕਰੀਏ ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਕਿ ਜਿਹੜੇ ਲੋਕ ਸਾਡੇ ਹੜ੍ਹਾਂ ਦੀ ਮਾਰ ਹੇਠ ਆਏ ਨੇ, ਉਹਨਾਂ ਨੂੰ ਛੇਤੀ ਤੋਂ ਛੇਤੀ ਖੜ੍ਹਾ ਕਰੇ ਮਾਲਕ, ਔਰ ਉਹਨਾਂ ਦੀ ਜਿਹੜੀ ਖੇਤੀ ਹੈ ਦੁਬਾਰਾ ਤੋਂ ਮੁੜ ਸਹੀ ਸੁਚਾਰੂ ਤਰੀਕੇ ਨਾਲ ਚੱਲ ਸਕੇ ਤੇ ਉਹਨਾਂ ਦੇ ਪਰਿਵਾਰਾਂ ਵਿੱਚ ਵੀ ਖੁਸ਼ੀਆਂ ਦੁਬਾਰਾ ਛੇਤੀ ਤੋਂ ਛੇਤੀ ਪਰਤਣ। ਅੱਜ ਮੈਂ ਤੁਹਾਨੂੰ ਲੈ ਕੇ ਆਇਆ, ਇੱਧਰਲੇ ਪਾਸੇ ਖੇਤ ਹੈਗਾ ਗੋਭੀ ਦਾ। ਗੋਭੀ ਦੀ ਤੁੜਾਈ ਚੱਲ ਰਹੀ ਹੈ, ਭਿੰਡੀ ਵੀ ਨਾਲ ਲਾਈ ਹੈ ਬਾਈ ਜੀ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਗੋਭੀ ਦੀ ਖੇਤੀ ਬਾਰੇ ਜਿਹੜੀ ਵਡਮੁੱਲੀ ਜਾਣਕਾਰੀ ਹੈ ਉਹ ਤੁਹਾਡੇ ਨਾਲ ਸਾਂਝੀ ਕਰੀਏ। ਗੱਲ ਕਰਦੇ ਹਾਂ ਬਾਈ ਜੀ ਨਾਲ। ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈ ਜੀ, ਪਿੰਡ ਨਿਹੋਲਕਾ ਹੈ ਔਰ ਇੱਥੇ ਬਾਈ ਜੀ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਚੋਪੜਾ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਠਾਕ ਹੋ?
ਹਾਂਜੀ, ਬਹੁਤ ਵਧੀਆ।
ਕੀ ਨਾਮ ਸਰ ਤੁਹਾਡਾ?
ਮੇਰਾ ਰਾਜਵਿੰਦਰ ਸਿੰਘ ਹੈ ਜੀ।
ਰਾਜਵਿੰਦਰ ਜੀ।
ਹਾਂਜੀ, ਹਾਂਜੀ।
ਰਾਜਵਿੰਦਰ ਜੀ, ਗੋਭੀ ਕਿਸ ਤਰ੍ਹਾਂ ਰਿਹਾ ਤਜਰਬਾ?
ਚੋਪੜਾ ਜੀ, ਆਪਾਂ ਪਹਿਲੀ ਵਾਰ ਤੁਹਾਨੂੰ ਦੱਸਿਆ ਸੀਗਾ ਜੀ 2 ਮਹੀਨੇ ਪਹਿਲਾਂ ਜਦੋਂ ਆਪਾਂ ਲਾਈ ਸੀਗੀ, ਉਸ ਟਾਈਮ ਵੀ ਤੁਸੀਂ ਸ਼ੂਟ ਕਰਕੇ ਲੈ ਗਏ ਤੇ।
ਜੀ।
ਉਸ ਟਾਈਮ ਦੱਸਿਆ ਜੀ ਅਸੀਂ ਸਾਡਾ ਫਸਟ ਟਾਈਮ ਅਸੀਂ ਗੋਭੀ ਲਾ ਰਹੇ ਹਾਂ ਜੀ।
ਹਾਂ, ਮੈਂ ਤਾਂ ਹੀ ਪੁੱਛਿਆ ਵੀ ਕਿਸ ਤਰ੍ਹਾਂ ਰਿਹਾ ਤਜਰਬਾ।
ਤਜਰਬਾ ਸਾਡਾ ਠੀਕ ਰਿਹਾ ਜੀ। ਕੁਛ ਇਸ ਵਾਰੀ ਪ੍ਰਮਾਤਮਾ ਵੱਲੋਂ ਹੜ੍ਹਾਂ ਦੀ ਐਸੀ ਮਾਰ ਆਈ ਜੀ, ਬਰਸਾਤ ਜ਼ਿਆਦਾ ਹੋਣ ਕਰਕੇ।
ਜੀ।
ਮਤਲਬ ਸਾਡੇ ਇਲਾਕੇ ਮੇ ਬਰਸਾਤ ਤਾਂ ਨਹੀਂ ਜ਼ਿਆਦਾ ਹੋਈ, ਪਰ ਪਾਣੀ ਜ਼ਿਆਦਾ, ਬਰਸਾਤ 10-15 ਦਿਨ ਲਗਾਤਾਰ ਪੈਣੇ ਕਰਕੇ ਸਾਡਾ ਇਹਦੇ ਥੋੜ੍ਹਾ ਮਾਰ ਪਈ ਆ ਗੋਭੀ ਨੂੰ।
ਗੋਭੀ ਨੂੰ ਮਾਰ ਪਈ?
ਪਈ ਆ, ਹਾਂਜੀ, ਹਾਂਜੀ। ਇਹਦਾ ਜਿਹੜਾ ਸਾਈਜ਼ ਬਣਨਾ ਸੀ, ਉਹ ਸਾਈਜ਼ ਨਹੀਂ ਬਣਿਆ ਪੂਰਾ।
ਅੱਛਾ, ਪੂਰਾ ਸਾਈਜ਼ ਬਣਿਆ ਇੱਧਰ ਪੂਰਾ।
ਹਾਂਜੀ, ਹਾਂ, ਸਾਈਜ਼ ਨਹੀਂ ਬਣਿਆ ਹਾਂ, ਪਾਣੀ ਤਾਂ ਚਲੋ ਨਹੀਂ ਆਇਆ, ਮਾਰ ਪਰਮਾਤਮਾ ਦੀ ਮਿਹਰ ਰਹੀ ਜੀ, ਇੱਧਰ ਬਚੇ ਰਹੇ।
ਪਾਣੀ ਆਪਣੇ ਨਹੀਂ ਆਇਆ।
ਪਰ ਜਿੱਧਰ ਪਾਣੀ ਨੇ ਕਹਿਰ ਵਰਤਾਇਆ ਆਪਣੇ ਪੰਜਾਬ ਪਰ ਬਹੁਤ ਭਾਰੀ।
ਇਹ ਜਿਹੜਾ ਰੰਗ ਪੱਤੇ ਦਾ ਹੈ, ਇਹ ਵੀ ਪਾਣੀ ਕਰਕੇ ਥੋੜ੍ਹਾ ਫਰਕ?
ਇਹ ਪਾਣੀ ਕਰਕੇ ਆ ਜੀ, ਪਾਣੀ ਕਰਕੇ ਆ। ਹਾਂ, ਪਾਣੀ ਕਰਕੇ ਨਾ ਇਹ ਪੱਤਾ ਜਲਿਆ ਜੀ ਵਿੱਚੋਂ।
ਹਾਂ, ਪੱਤੇ ਦਾ ਰੰਗ।
ਆਹ ਦੇਖੋ ਜੀ, ਮਤਲਬ ਗੋਭੀ ਵਾਈਟ ਆਈ ਪੂਰੀ।
ਹਾਂ, ਗੋਭੀ।
ਹਾਂ, ਗੋਭੀ ਫੁੱਲ ਵਾਈਟ ਆਈ ਐਨ।
ਹਾਂ। ਹਾਂ। ਯਾਨੀ ਸਾਈਜ਼ ਨਹੀਂ ਬਣਿਆ ਉਹ ਵਾਲਾ।
ਉਹ ਜੋ ਸਾਈਜ਼ ਬਣਨਾ ਚਾਹੀਦਾ ਤਾਂ ਉਹ ਸਾਈਜ਼ ਨਹੀਂ ਬਣਿਆ ਜੀ।
ਹਾਂ।
ਹਾਂਜੀ।
ਤੇ ਭਿੰਡੀ ਦਾ ਕੀ ਹਾਲ ਰਿਹਾ?
ਭਿੰਡੀ ਬਹੁਤ ਵਧੀਆ ਰਹੀ ਜੀ ਚੋਪੜਾ ਜੀ, ਭਿੰਡੀ ਦਾ ਤਜਰਬਾ ਸਾਡਾ ਬਹੁਤ, ਭਿੰਡੀ ਦਾ ਸਾਨੂੰ ਜੀ ਲਾਉਂਦਿਆਂ ਨੂੰ ਵੀ ਕਈ ਸਾਲ ਹੋ ਗਏ ਜੀ।
ਅੱਛਾ ਜੀ, ਭਿੰਡੀ ਪਹਿਲਾਂ ਵੀ ਲੱਗਦੀ ਸੀ?
ਹਾਂ, ਭਿੰਡੀ ਅਸੀਂ ਹਾਂ, ਗੋਭੀ ਦਾ ਸੀ ਮੈਂ ਮਤਲਬ ਰਿਟਾਇਰਮੈਂਟ ਹੋਣ ਤੋਂ ਬਾਅਦ ਪਹਿਲੀ ਵਾਰ ਲਾਈ ਹੈ ਜੀ।
ਗੋਭੀ ਦਾ ਤਜਰਬਾ ਪਹਿਲਾਂ ਸੀ?
ਚਲੋ ਫਿਰ ਵੀ ਅਸੀਂ ਮਤਲਬ ਵਧੀਆ ਰਹੂੰਗਾ ਜੀ ਇਹ। ਹਾਂ।
ਚਲੋ ਠੀਕ ਰਿਹਾ ਮਤਲਬ।
ਹਾਂ, ਦੂਜੀਆਂ ਫਸਲਾਂ ਨਾਲੋਂ ਵਧੀਆ ਰਹੂੰਗਾ ਜੀ, ਫਸਲੀ ਚੱਕਰ ਨਾਲੋਂ।
ਆ ਫਸਲੀ ਚੱਕਰ ਚੋਂ ਨਿਕਲੇ।
ਹਾਂਜੀ, ਹਾਂਜੀ।
ਥੋੜ੍ਹਾ ਜਿਹਾ ਤਜਰਬਾ ਨਵਾਂ ਹੋਇਆ।
ਹਾਂ, ਤਜਰਬਾ ਨਵਾਂ ਹੋਇਆ ਜੀ। ਰੋਜ਼ ਦੀ ਆਮਦਨ ਬਣਦੀ ਹੈ ਜੀ ਸਬਜ਼ੀ ਦੀ।
ਡੇਲੀ ਆਮਦਨ ਬਣਦੀ ਹੈ ਜੀ।
ਹਾਂਜੀ, ਹਾਂਜੀ, ਹਾਂਜੀ।
ਮੰਡੀ ਜਾਓਗੇ, ਕੁਛ ਨਾ ਕੁਛ ਲੈ ਕੇ ਲਓ ਜੀ, ਆਹ ਦੇਖੋ ਜੀ, ਗੋਭੀ।
ਕੁਛ ਨਾ ਕੁਛ ਲੈ ਕੇ ਆਉਂਗੇ ਜੀ। ਦੇਖੋ ਜੀ, ਇਹ ਤੋੜਿਆ ਹੋਇਆ ਹਾਂ।
ਪਾਣੀ ਨੇ ਕਹਿੰਦੇ ਬਾਈ ਜੀ ਮਾਰ ਕੀਤੀ ਹੈ, ਜਾਣੀ ਫਿਰ ਵੀ ਠੀਕ ਰਿਹਾ ਕੰਮ ਕੁੱਲ ਮਿਲਾ ਕੇ। ਨਾਲ ਭਿੰਡੀ ਵੀ ਲਾਈ ਹੋਈ ਸੀ ਇਹਨਾਂ ਨੇ। ਔਰ ਆਹ ਦੇਖੋ ਜੀ, ਗੋਭੀ ਦੀ ਤੁੜਾਈ ਹੋ ਰਹੀ ਹੈ। ਫੁੱਲ ਤਾਂ ਚਿੱਟਾ ਹੈ ਨਾ?
ਹਾਂ ਜੀ, ਚੋਪੜਾ ਜੀ।
ਖਿੜੀ ਵੀ ਹੋਈ ਹੈ।
ਹਾਂ, ਚੰਗੀ ਖਿੜੀ ਹੋਈ ਆ, ਫੁੱਲ ਠੀਕ ਆ, ਸਾਈਜ਼ ਠੀਕ ਆ, ਵੈਸੇ ਬਹੁਤਾ ਉਹ ਨਹੀਂ, ਪਰ ਜੋ ਚੀਜ਼ ਬਣਨੀ ਚਾਹੀਦੀ ਸੀ ਉਹ ਨਹੀਂ ਬਣੀ ਜੀ।
ਚਲੋ ਇਹ ਤਾਂ ਮਾਲਕ ਦੀ ਮੌਜ ਹੈ, ਦੇਖੋ ਨਾ, ਉਹਨੇ ਲੋਕ ਕਿੰਨੇ ਤੰਗ ਕਰੇ ਇਸ ਵਾਰੀ, ਪਰ ਹੜ੍ਹਾਂ ਦੀ ਮਾਰ ਹੇਠ ਜਿਹੜੇ ਆਏ ਵਿਚਾਰੇ, ਹਾਂਜੀ, ਬਹੁਤ ਪਰੇਸ਼ਾਨ ਹੋਏ।
ਮਾਲਕ ਦੀ ਮੌਜ ਹੈ ਜੀ। ਹਾਂਜੀ, ਹਾਂਜੀ, ਹਾਂਜੀ।
ਆਏਂ ਮਤਲਬ ਲਿਫਾਫੇ ਭਰ ਕੇ ਜੀ ਅਸੀਂ ਇਹ ਫਿਰ ਹਾਂ, ਡੇਲੀ ਡੇਲੀ ਜਾ
ਇਹ ਡੇਲੀ ਦੀ ਡੇਲੀ ਜਾ ਰਹੀ ਹੈ? ਇਹਦਾ ਮਤਲਬ ਡੇਲੀ ਦੀ ਡੇਲੀ ਕੁਛ ਨਾ ਕੁਛ ਜੇਬ 'ਚ ਆ ਰਿਹਾ।
ਹਾਂਜੀ, ਕੁਛ ਨਾ ਕੁਛ ਆ ਰਿਹਾ ਜੀ ਆਪਣਾ।
ਇਹ ਇਸ ਖੇਤੀ ਦਾ ਇਹ ਬੈਨੀਫਿਟ ਤੁਸੀਂ ਸਮਝਦੇ ਹੋ?
ਹਾਂਜੀ, ਇਹ ਬੈਨੀਫਿਟ ਸਮਝਦੇ ਹਾਂ ਅਸੀਂ ਵੀ ਕੁਛ ਨਾ ਕੁਛ ਬੰਦਾ ਲੈ ਕੇ ਆਊਗਾ ਜੀ ਰੋਜ਼।
ਡੇਲੀ ਲੈ ਕੇ ਆਊਗਾ, ਹੈ ਨਾ?
ਇਹ ਸਾਡਾ ਭਿੰਡੀ ਲੱਗੀ ਹੋਈ ਹੈ ਜੀ, ਕਾਲੀ ਤੋਰੀ ਲੱਗੀ ਹੋਈ ਆ ਤੇ ਇਹ ਲੱਗਿਆ ਹੋਇਆ। ਅਸੀਂ ਮੰਡੀ ਤਕਰੀਬਨ ਸਾਨੂੰ 3 ਮਹੀਨੇ ਹੋ ਗਏ, ਅਸੀਂ ਚਾਰ ਮੰਡੀ ਮਿਸ ਨਹੀਂ ਕਰੀ ਕੋਈ ਵੀ।
ਅੱਛਾ, ਲਗਾਤਾਰ ਹੀ?
ਹਾਂ, ਲਗਾਤਾਰ।
ਪਹਿਲਾਂ ਭਿੰਡੀ ਚੱਲਦੀ ਰਹੀ ਬਹੁਤੀ?
ਹਾਂਜੀ, ਹਾਂ।
ਭਿੰਡੀ ਅਜੇ ਵੀ ਹੈਗੀ ਹੈ?
ਹਾਂ, ਭਿੰਡੀ ਹੈਗੀ ਹੈ ਜੀ, ਭਿੰਡੀ ਹਲੇ ਚੱਲ ਰਹੀ ਆ।
ਅੱਛਾ।
ਹਾਂ, ਭਿੰਡੀ, ਕਾਲੀ ਤੋਰੀ।
ਕਾਲੀ ਤੋਰੀ ਤਾਂ ਪਰਲੇ ਪਾਸੇ ਆ ਨਾ, ਉੱਧਰਲੇ ਪਾਸੇ?
ਉਹ ਸਾਹਮਣੇ ਕਾਲੀ ਤੋਰੀ ਹੈ ਜੀ।
ਹਾਂ। ਆ ਲਓ ਜੀ, ਭਿੰਡੀ ਵੀ ਕਹਿੰਦੇ ਚੱਲ ਰਹੀ ਹੈ ਰਾਜਵਿੰਦਰ ਜੀ ਤੁੜਾਈ। ਆਹ ਦੇਖੋ ਭਿੰਡੀ।
ਭਿੰਡੀ ਨੂੰ ਚੱਲਦੀ ਨੂੰ ਹੋ ਗਏ ਜੀ 3 ਮਹੀਨੇ।
ਅੱਛਾ।
ਹਾਂ, ਇਹਦੇ ਕਰਕੇ ਹੁਣ ਥੋੜ੍ਹਾ ਫਿਰ ਫਲ ਫਰੂਟ ਘੱਟ ਆ ਜੀ ਹੁਣ। ਹਾਂ, ਇਹ ਥੱਲੇ ਲੱਗਣ ਲੱਗ ਜਾਂਦਾ ਜੀ ਫਰੂਟ ਫਿਰ ਇਹਦੇ ਜੜ 'ਚ।
ਅੱਛਾ, ਬਾਅਦ 'ਚ ਥੱਲੇ ਲੱਗਣ ਲੱਗ ਜਾਂਦਾ।
ਹਾਂ, ਹੁਣ ਹੇਠਾਂ ਤੋਂ ਜੜ 'ਚ ਲੱਗਣ ਲੱਗ ਜਾਣਾ।
ਠੀਕ ਹੈ।
ਹਾਂ ਜੀ, ਹਾਂ। ਇਹ ਅਸੀਂ ਫਿਰ ਆਹ ਦਾ ਮਤਲਬ ਬਦਲ ਦੇਣੀ ਜੀ, ਅਸੀਂ ਤੇ ਕਣਕ ਬੀਜਣੀ ਹੈ ਜੀ ਇਹਦੇ 'ਚ। ਨਹੀਂ ਇਹਨੂੰ ਵੱਢ ਕੇ ਹਲੇ ਇਹ 2 ਮਹੀਨੇ ਹੋਰ ਚੱਲ ਸਕਦੀ ਹੈ ਜੀ।
ਅੱਛਾ, ਜੇ ਵੱਢ ਦਾਂਗੇ ਤਾਂ ਫਿਰ ਚੱਲ ਪਊਗੀ, 2 ਮਹੀਨੇ ਚੱਲ
ਦੁਬਾਰਾ ਫਿਰ ਚੱਲੂ ਜੂਗੀ। ਇੱਥੋਂ ਵੱਢਣ ਕੱਟਣੀ ਪੈਣੀ ਹੈ ਜੀ ਇਹ।
ਅੱਛਾ।
ਕੱਟ ਕੇ ਦੁਬਾਰਾ ਚੱਲ ਜੇਗੀ ਇਹ। 1 ਮਹੀਨਾ ਲਊਗੀ ਚੱਲਣ ਨੂੰ, ਫਿਰ 2 ਮਹੀਨੇ ਫਿਰ ਫਲ ਦੇ ਜੂਗੀ।
ਅੱਛਾ, ਕਾਲੀ ਤੋਰੀ ਦਾ ਕਿਆ ਹਾਲ ਹੈ?
ਕਾਲੀ ਤੋਰੀ ਵੀ ਠੀਕ ਰਹੀ ਜੀ।
ਉੱਧਰ ਵੀ ਜਾ ਆਇਆ ਜੀ, ਦੇਖੀ ਹੈ ਨਾ?
ਹਾਂ ਜੀ, ਹਾਂ, ਮਾਰੇ ਉਹਨੇ ਗੇੜਾ।
ਅੱਛਾ, ਗੋਭੀ ਨਾਲੇ ਪੱਟ ਰਹੇ ਨੇ ਬੰਦੇ, ਹੈ ਨਾ?
ਹਾਂ ਜੀ, ਹਾਂ, ਲੱਗੇ ਹੋਏ ਜੀ।
ਥੋੜ੍ਹਾ ਜਿਹਾ ਉਹਨਾਂ ਤੇ ਵੀ ਕੈਮਰਾ ਪਾਉਂਦੇ ਆ।
ਹਾਂਜੀ।
ਕਿਵੇਂ ਪੱਟ ਰਹੇ ਨੇ।
ਰਾਜਾ ਰਾਮ ਨਹੀਂ ਹੈ ਜੀ।
ਹਾਂ, ਰਾਜਾ ਰਾਮ। ਪਿਛਲੀ ਵਾਰੀ ਜਦੋਂ ਵਲੌਗ ਬਣਾਇਆ ਸੀ ਨਾ ਜੀ, ਤੇ ਇਹੀ ਲਾ ਰਹੇ ਸੀਗੇ ਨਾ, ਉਦੋਂ ਤਾਂ ਉਹ ਵਾਲਾ ਸੀਨ ਵੱਖਰਾ ਸੀ ਨਾ।
ਹਾਂ ਜੀ। ਹਾਂ ਜੀ, ਉਹ ਸੀਨ ਵੱਖਰਾ ਤਾ ਜੀ, ਉਹ ਪਾਣੀ ਚੱਲਦਾ ਤਾ ਜੀ।
ਹਾਂ, ਨੱਕੇ ਮੋੜਦੇ ਸੀ ਤੁਸੀਂ, ਹੈ ਨਾ?
ਹਾਂਜੀ, ਹਾਂਜੀ।
ਲਓ ਜੀ, ਗੋਭੀ ਦੀ ਫਸਲ ਜਿਹੜੀ ਹੈ ਹੋਈ ਹੈ, ਪਿੰਡ ਨਿਹੋਲਕਾ ਹੈ, ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈ।
ਚੋਪੜਾ ਜੀ, ਅੱਜ ਆਪਾਂ ਜਿਹੜਾ ਬਲੌਕ ਪਾਏ ਨੂੰ 2 ਮਹੀਨੇ ਹੋਏ ਆ ਜੀ ਬਸ।
ਹਾਂ, 2 ਮਹੀਨੇ ਜੀ, ਉਹੀ ਮੈਂ ਦੇਖ ਰਿਹਾ।
ਹਾਂ, 2 ਤੋਂ ਵੀ ਅਜੇ ਘੱਟ ਸਮਾਂ ਹੋਇਆ ਜੀ ਇਹ, ਮਤਲਬ ਜਲਦੀ ਆ ਗਈ ਜੀ ਪਾਣੀ ਦੀ ਉਹਦੇ ਕਰਕੇ ਜੀ। ਹਾਂ। ਹਾਂ, ਪਾਣੀ ਨਰਮਾਈ ਕਰਕੇ ਜਲਦੀ ਆ ਗਈ ਜੀ, ਨਹੀਂ ਨਾ ਹੁਣ ਸ਼ੁਰੂ ਹੋਣਾ ਸੀਗਾ।
हाँ भाई, क्या हाल है?
हाँ जी, ठीक है जी।
ਕੱਢ ਰਹੇ ਹੈਂ ਗੋਭੀ?
हाँ, गोभी ਕੱਢ ਰਹੇ ਜੀ।
ਆ ਲਓ ਜੀ, ਬੜੇ ਸੋਹਣੇ ਸੋਹਣੇ ਫੁੱਲ ਆ ਰਹੇ ਹੈ।
ਹਾਂ ਜੀ।
ਉਹ ਦਿਖਾ ਮੈਨੂੰ ਤਾਂ, ਪੱਟ ਕੇ ਦਿਖਾ, ਜਦੋਂ ਤੋੜਦਾ ਥੱਲੇ ਤੋਂ ਕੱਢਦਾ ਗੋਭੀ, ਉਹਦੇ ਉੱਪਰ ਕੈਮਰਾ ਪਾਣਾ।
ਅੱਛਾ।
ਹੈਂ, ਕੱਢ ਜਰਾ। ਅੱਛਾ, ਐਵੇਂ ਇਹ ਕਰਦੇ ਆ ਪੈਕ ਇਹਨੂੰ, ਹੈਂ?
ਇਹਨੂੰ ਪੈਕ ਕਰਦੇ।
ਠੋਕ ਠੋਕ ਕੇ।
ਹਾਂ, ਠੋਕ ਕੇ ਜੀ, ਐਨ ਚੰਗੀ ਤਰ੍ਹਾਂ ਗੁੰਦ
ਆ ਲਓ ਜੀ, ਇਸ ਤਰ੍ਹਾਂ ਹੁੰਦੀ ਜੀ ਪੈਕਿੰਗ ਗੋਭੀ। ਖੇਤ ਚੋਂ ਪੱਟ ਕੇ ਇਹ ਲਿਫਾਫਿਆਂ 'ਚ ਇੱਦਾਂ ਪੈਂਦੀ ਹੈ, ਫਿਰ ਇੱਦਾਂ ਹੀ ਲਿਫਾਫਾ ਜੋਖ ਕੇ ਜਾਂਦਾ ਫਿਰ ਉੱਥੇ?
ਹਾਂ, ਜੋਖ ਕੇ ਜਾਂਦਾ ਜੀ ਇਹ।
ਇੱਥੇ ਵੀ ਜੋਖ ਕੇ ਜਾਂਦਾ?
ਹਾਂ, ਨਹੀਂ, ਉਹ ਉੱਥੇ ਜੋਖਦੇ ਜੀ ਮੰਡੀ 'ਚ। ਇਹ ਇਹਦੀ
ਲਓ ਜੀ, ਲਿਆ ਰਾਜਾ ਰਾਮ। ਹਾਂ। ਰਾਜਾ ਰਾਮ, ਕਿਹੜਾ ਪੱਟੂਗਾ ਪਹਿਲਾਂ ਦੱਸ।
20 ਕੁ ਕਿਲੋ ਦੀ ਭਰਤੀ ਹੋ ਜਾਂਦੀ ਹੈ ਜੀ ਇਹਦੀ।
ਇੱਕ 20 ਕੁ ਕਿਲੋ ਦੀ ਹੈ।
ਪੱਟਾ ਜਾਣਾ।
ਹਾਂ।
ਹਾਂ, ਜਿਹੜਾ ਪੱਟਣ ਵਾਲਾ ਹੈਗਾ, ਤੈਨੂੰ ਪਤਾ ਕਿਹੜਾ ਪੱਟਣ ਵਾਲਾ?
ਹਾਂ ਜੀ, ਉਹ ਵੱਢ ਲਈ ਨਹੀਂ ਹੁਣ, ਹੁਣ ਦੇਖਣਾ ਪਊਗਾ ਜੀ ਕੋਈ।
ਹਾਂ, ਕੋਈ ਨਹੀਂ ਦੇਖਦਾ ਇਹ।
ਇਹ ਲੱਗੀ ਤਾਂ ਪਈ ਹੈ, ਜਿਹੜੀ ਮਰਜ਼ੀ ਨਹੀਂ ਪੱਟ ਸਕਦੇ ਆਹ ਜਿੱਦਾਂ?
ਨਹੀਂ ਜੀ।
ਅੱਛਾ, ਜਿਹੜੀ ਨਿਕਲ ਗਈ, ਨਿਕਲ ਗਈ।
ਹਾਂ, ਜਿਹੜਾ ਫੁੱਲ ਬਣਦਾ ਜੀ ਪੂਰਾ ਉਹੀ।
ਬਣ ਗਿਆ, ਉਹੀ ਵੱਢਣੀ ਜੀ।
ਹਾਂ, ਜੋ ਬਣ ਗਿਆ।
ਹਾਂ।
ਕੁਝ ਪਹਿਲਾਂ ਬਣ ਜਾਂਦੇ, ਕੁਝ ਹੌਲੀ ਹੌਲੀ ਬਣੀ ਜਾਂਦੇ ਹੈ।
ਹਾਂ ਜੀ, ਹਾਂ।
ਦਿਖਿਆ ਕੁਝ?
ਹਾਂ, ਹਾਂ।
ਦਿਖਾ ਰਹੇ ਉੱਪਰ ਫੁੱਲ ਦਿਖਾ ਦੇ।
ਹਾਂ, ਫੁੱਲ ਦਾ ਸਾਈਜ਼ ਥੋੜਾ ਜਿਹਾ ਛੋਟਾ ਹੈ ਨਾ?
ਹਾਂ ਜੀ, ਛੋਟਾ।
ਅਜੇ ਵੱਧ ਸਕਦਾ ਜੇ ਨਾ ਵੱਢੀਏ?
ਇਹ ਇਤਨਾ ਹੀ ਰਹਿਣਾ ਬਸ।
ਹੁਣ ਨਹੀਂ ਵਧਣਾ ਜੀ।
ਅੱਛਾ, ਹੁਣ ਨਹੀਂ ਵਧਣਾ, ਚੱਲਿਆ ਵੀ। ਆਹ ਲਓ ਜੀ।
ਹਾਂ।
ਆਹ ਦੇਖੋ ਜੀ ਗੋਭੀ, ਤੋੜ ਇਹਨੂੰ, ਕਰ ਇਹਨੂੰ ਇਹਦੇ।
ਬਸ ਉਧਰ ਲੈ ਜਾ।
ਕੱਢ ਇਹਨੂੰ ਬਾਹਰ ਇਹਦੇ। ਅੱਛਾ, ਉੱਥੇ ਜਾ ਕੇ ਕਰਨੀ ਹੈ, ਇੱਥੇ ਹੀ ਕਰ ਇਹਨੂੰ, ਖੋਲ ਇਹਨੂੰ ਇੱਥੇ ਹੀ।
ਖੋਲ ਲਓ ਜੀ।
ਇੱਥੇ ਖੋਲ, ਦਿਖਾਈਏ ਨਾ ਆਪਾਂ। ਹਾਂ, ਆਹ ਦੇਖੋ ਜੀ।
ਲਓ ਜੀ।
ਹਾਂ।
ਇਹ ਬਣ ਗਿਆ ਫੁੱਲ।
ਬਣ ਗਿਆ ਫੁੱਲ ਗੋਭੀ ਦਾ। ਆਪਾਂ ਕਾਲੀ ਤੋਰੀ ਵੀ ਦੇਖੀਏ ਜੀ।
ਹਾਂ ਜੀ, ਆ ਜਾਓ, ਕਾਲੀ ਤੋਰੀ ਵੀ ਦੇਖ ਲਓ ਜੀ।
ਕਾਲੀ ਤੋਰੀ ਵੀ ਜਾ ਰਹੀ ਆਪਣੀ ਮੰਡੀ 'ਚ?
ਹਾਂ ਜੀ, ਮੰਡੀ ਜਾ ਰਹੀ ਹੈ ਜੀ ਇਹ।
ਆਹ ਦੇਖੋ ਜੀ, ਕਾਲੀ ਤੋਰੀ ਲੱਗੀ ਹੋਈ ਹੈ। ਮੈਂ ਤੁਹਾਨੂੰ ਪਿੱਛੇ ਤੇ ਦਿਖਾਣਾ ਥੋੜੀ ਥੋੜੀ, ਅੱਗੇ ਜਾ ਕੇ ਅਸੀਂ।
ਆਹ ਲੱਗੀ ਹੋਈ ਜੀ ਭਾਈ, ਆਹ ਦੇਖੋ।
ਆਹ ਦੇਖੋ ਜੀ, ਬੜੀਆਂ ਲੱਗੀਆਂ ਹੋਈਆਂ ਕਾਲੀਆਂ ਤੋਰੀਆਂ।
ਇਹ ਚੋਪੜਾ ਜੀ, ਇਹ ਨਾ ਆਪਣਾ ਜਿਹੜਾ ਮਚਾਨ ਬਣਾਇਆ ਤਾ ਆਪਣਾ ਜਾਲ, ਇਹ ਗਿਰ ਗਿਆ ਜੀ ਇਹ।
ਅੱਛਾ, ਜਾਲ ਆਪਣਾ ਉਦੋਂ ਹੀ ਲੱਗਦਾ ਤਾਂ ਆਪਾਂ ਨੂੰ ਵੀ ਇਹ ਜਿਹੜੇ ਡੰਡੇ ਸੀਗੇ ਨਾ, ਉੱਚੇ ਨਹੀਂ ਤੇ ਬਹੁਤੇ ਤਕੜੇ ਨਹੀਂ ਤੇ, ਹੈ ਨਾ?
ਹਾਂ ਜੀ, ਹਾਂ। ਹਾਂ, ਖਿੱਚ ਲਏ ਤੇ ਜੀ ਉਹ, ਮਤਲਬ ਇਹਨੇ ਵਜ਼ਨ ਆ ਜਾਂਦਾ ਜੀ ਉੱਪਰ ਬਹੁਤ।
ਵਜ਼ਨ ਆ ਗਿਆ ਤਾਂ ਉਹ ਥੱਲੇ ਦਬ ਗਿਆ ਹੈ।
ਹਾਂ ਜੀ, ਹਾਂ।
ਫਿਰ ਉਹਦੇ ਨਾਲ ਵੀ ਨੁਕਸਾਨ ਵੀ ਹੋਇਆ ਫਿਰ ਆਪਣਾ ਖੇਤੀ ਦਾ ਥੋੜਾ ਜਿਹਾ?
ਹਾਂ, ਥੋੜਾ ਚਲੋ ਝਾੜ ਮਾ ਫਰਕ ਪੈ ਗਿਆ ਜੀ ਬਹੁਤ, ਝਾੜ ਘਟ ਜਾਂਦਾ ਜੀ।
ਹਾਂ।
ਕਿੱਥੇ ਉਹ ਹਵਾ ਲੱਗ ਕੇ, ਟੰਗਿਆ ਹੋ ਰਹਿਣਾ ਤਾਂ ਜੀ।
ਉੱਚਾ ਰਹਿਣਾ ਸੀ ਇਹਨੇ ਟੰਗਿਆ ਹੋਇਆ ਨਾ। ਅਗਲੀ ਵਾਰੀ ਫਿਰ ਇਹ ਮਚਾਨ ਆਪਾਂ ਨੂੰ ਸਟਰੋਂਗ ਬਣਾਉਣਾ
ਹਾਂ ਜੀ, ਆਪਾਂ ਹੋਰ ਢੰਗ ਨਾਲ ਲਾਵਾਂਗੇ ਜੀ। ਇਹ ਜਿਵੇਂ ਇਹ ਲੱਗਦੇ ਆ, ਇਹ ਨਹੀਂ ਲਾਵਾਂਗੇ, ਹੋਰ ਢੰਗ ਨਾਲ।
ਇਹ ਵੀ ਪਹਿਲੀ ਵਾਰ ਲਾਇਆ ਤਾਂ ਆਪਾਂ ਮਚਾਨ?
ਹਾਂ ਜੀ, ਇਹ ਵੀ ਪਹਿਲੀ ਵਾਰ ਲਾਇਆ ਤਾ ਜੀ।
ਹਾਂ, ਪਹਿਲੀ ਵਾਰ, ਚਲੋ ਸਿੱਖਦਾ ਹੀ ਆ ਬੰਦਾ ਕੁਛ ਨਾ ਕੁਛ।
ਮੈਂ ਤਾਂ ਨੌਕਰੀ ਕਰਦਾ ਤਾ ਜੀ, ਨੌਕਰੀ ਦੇ ਨਾਲ ਨਾਲ ਮੈਨੂੰ ਮਾੜਾ ਮੋਟਾ ਚਾਅ ਹੈ ਜੀ ਬਸ।
ਨਹੀਂ, ਹੁਣ ਤੁਸੀਂ ਇਹ ਦੱਸੋ ਮੈਨੂੰ, ਮੈਂ ਜਿਹੜੀ ਮੁੱਕਦੀ ਗੱਲ ਕਰਦਾ, ਵੀ ਤੁਸੀਂ ਜਿਹੜੀ ਆਪਣੀ ਰਵਾਇਤੀ ਫਸਲਾਂ ਨੂੰ ਛੱਡ ਕੇ, ਸੋਚਿਆ ਵੀ ਅਸੀਂ ਸਬਜ਼ੀ ਵੱਲ ਨੂੰ ਹੋਈਏ।
ਹਾਂਜੀ। ਹਾਂਜੀ। ਹਾਂਜੀ, ਹਾਂਜੀ।
ਤੇ ਆਪਾਂ ਅਗਲੇ ਸਾਲ ਫਿਰ ਆਪਾਂ ਇਸੇ ਚੱਕਰ 'ਚ ਆਵਾਂਗੇ?
ਹਾਂਜੀ ਹਾਂ, ਜ਼ਰੂਰ ਜੀ, ਜ਼ਰੂਰ। ਚੋਪੜਾ ਜੀ, ਮੈਂ ਨੌਕਰੀ ਦੇ ਨਾਲ ਨਾਲ ਵੀ ਮੈਨੂੰ ਤਕਰੀਬਨ 20 ਸਾਲ ਹੋ ਗਏ ਜੀ ਭਿੰਡੀ ਲਾਉਂਦੇ ਨੂੰ। ਭਿੰਡੀ ਲਾਉਂਦਾ ਮੈਂ, ਪਿਆਜ਼ ਪੂਜ ਲਾਉਂਦਾ ਸੀਗਾ ਜੀ, ਜਾਂ ਪਾਲਕ ਮੇਥੇ ਲਾਉਂਦੇ ਅਸੀਂ।
ਹਾਂ, ਪਰ ਕਮਰਸ਼ੀਅਲ ਸਕੇਲ ਤੇ ਲਾਉਂਦੇ ਸੀ ਕਿ ਆਪਣੇ ਵਾਸਤੇ?
ਆਪਣੇ ਲਾਉਂਦੇ ਸੀ ਕਮਰਸ਼ੀਅਲ ਸਕੇਲ ਤੇ ਹੀ।
ਅੱਛਾ।
ਮਤਲਬ ਅਸੀਂ ਸੀਜ਼ਨ ਦਾ, ਮਤਲਬ ਆਪਣੇ ਵਿੱਚੋਂ ਪੈਸੇ ਅਸੀਂ ਕੱਢ ਲੈਂਦੇ ਤੇ।
ਠੀਕ ਹੈ।
ਹਾਂ, ਦੂਜੀਆਂ ਫਸਲਾਂ ਨਾਲੋਂ ਬਹੁਤ ਵਧੀਆ ਪੈਸੇ ਅਸੀਂ ਸੀਜ਼ਨ ਦੇ ਵਿੱਚ ਅਸੀਂ ਕੱਢ ਲੈ ਜਾਂਦੇ ਹਾਂ।
ਦੂਜੀਆਂ ਫਸਲਾਂ ਨਾਲੋਂ?
ਹਾਂਜੀ, ਹਾਂਜੀ।
ਤੁਸੀਂ ਇਹਨੂੰ ਬੈਟਰ ਮੰਨਦੇ ਹੋ?
ਬੈਟਰ ਮੰਨਦੇ ਜੀ। ਦੂਜੀਆਂ ਫਸਲਾਂ ਜੀ ਜਿਹੜੀਆਂ, ਉਹ ਇੱਕ ਵਾਰ ਲਾ ਕੇ 6 ਮਹੀਨੇ ਬਾਅਦ ਉਹਦੀ ਥੋੜੀ ਪੇਮੈਂਟ ਆਉਣੀ ਹੈ ਜੀ। ਅਸੀਂ ਇਹਨੂੰ 1 ਮਹੀਨਾ ਪਾਲ ਕੇ 5 ਮਹੀਨੇ ਦੀ ਪੇਮੈਂਟ ਲੈਣੀ ਆ।
ਲਓ ਜੀ, ਆਹ ਹੈ, ਹੈਂ?
ਮਹੀਨੇ 'ਚ ਤਿਆਰ ਹੋ ਜਾਂਦੀ ਹੈ ਜੀ ਇਹ, ਮਹੀਨਾ ਸਵਾ ਮਹੀਨੇ 'ਚ। ਆਹ ਹੁਣ ਗੋਭੀ ਤੁਹਾਡੇ ਸਾਹਮਣੇ ਦੇਖ ਲਓ ਜੀ, 2 ਮਹੀਨੇ 'ਚ ਤੇ ਤੜਾਈ ਪਰ ਆ ਗਈ।
ਹੋਰ ਕਿਸਾਨ ਭਰਾਵਾਂ ਨੂੰ ਤੁਹਾਡਾ ਕਿਆ ਸੁਝਾਅ ਹੈ?
ਸਾਡਾ ਤਾਂ ਇਹੀ ਸੁਝਾਅ ਹੈ ਜੀ ਵੀ ਮਤਲਬ ਥੋੜ੍ਹੀ ਥੋੜ੍ਹੀ ਸਬਜ਼ੀ ਸਾਰੇ ਹੀ ਬੰਦੇ ਲਾਓ, ਜਿਹੜੀ ਤੁਹਾਡੀ ਰੋਜ਼ ਦੀ ਆਮਦਨ ਬਣੀ ਰਹੇ।
ਹਾਂ, ਅਸਲ ਤਾਂ ਹੈ ਵੀ ਰੋਜ਼ ਦੀ ਆਮਦਨ ਜਿਹੜੀ ਹੈ ਉਹ ਕੁਛ ਨਾ ਕੁਛ ਜੇਬ 'ਚ ਆਈ ਜਾਵੇ।
ਰਹੇ ਤੁਹਾਡੀ, ਆਈ ਜਾਏ ਜੀ, ਖਰਚਾ ਪਾਣੀ ਚੱਲੀ ਜਾਂਦਾ ਤਾਂ ਜ਼ਿੰਦਗੀ ਖੁਸ਼ਹਾਲ ਰਹਿੰਦੀ ਹੈ। ਪੈਸੇ ਨਾਲ ਹੀ ਜ਼ਿੰਦਗੀ ਹੈ ਜੀ, ਪੈਸਾ ਜ਼ਰੂਰੀ ਹੈ ਜ਼ਿੰਦਗੀ 'ਚ।
ਆ ਚਲੋ, ਉਹ ਸਾਰਾ ਕੁਝ ਪੈਸੇ ਨਾਲ ਹੀ ਚੱਲਣਾ, ਪਰ ਜਾਣੀ ਤੁਸੀਂ ਕਹਿੰਦੇ ਵੀ ਰੋਜ਼ ਦੀ ਰੋਜ਼ ਜਿਹੜਾ ਕੁਛ ਨਾ ਕੁਛ ਜੇਬ 'ਚ ਆਣਾ।
ਰੇਹ ਮਿੱਟੀ ਆਊਗਾ ਜੀ, ਕੁਛ ਨਾ ਕੁਛ ਆਊਗਾ। ਤੁਹਾਡੀ ਜੇਬ 'ਚ ਪੈਸਾ ਤੁਸੀਂ ਜਦੋਂ ਜਾ ਕੇ ਲੈ ਆਉਂਗੇ ਜੀ।
ਹਾਂ, ਦੇਖੋ ਜੀ, ਭਾਵੇਂ ਥੋੜ੍ਹੇ ਥੋੜ੍ਹੇ ਆਣ, ਪਰ ਜੇ ਰੋਜ਼ ਆਣ ਜੇਬ 'ਚ ਪੈਸੇ, ਤਾਂ ਬਾਈ ਜੀ ਕਹਿੰਦੇ ਨੇ ਵੀ ਜਿਹੜੀ ਸਬਜ਼ੀ ਹੈ ਇਹਦੀ ਕਾਸ਼ਤ ਸਾਨੂੰ ਕਰਨੀ ਚਾਹੀਦੀ ਹੈ। ਗੋਭੀ ਹੈ, ਭਿੰਡੀ ਹੈ, ਕਾਲੀ ਤੋਰੀ ਹੈ, ਹੋਰ ਕਿਆ ਕੁਝ ਬੀਜ ਸਕਦੇ ਹਾਂ?
ਅਸੀਂ ਪਾਲਕ ਬੀਜਣੀ ਹੈ ਜੀ, ਹੁਣ ਮੂਲੀ ਲਾਈ ਹੋਈ ਹੈ ਜੀ।
ਅੱਛਾ, ਉਹ ਵੀ ਲਾਈ ਹੋਈ, ਉਹ ਕਿੱਧਰ ਲਾਈ ਹੋਈ ਹੈ?
ਮੂਲੀ ਅੱਗੇ ਹੈ ਜੀ ਥੋੜ੍ਹੀ।
ਅੱਛਾ, ਪਾਲਕ ਵੀ।
ਮੂਲੀ ਪਾਲਕ ਲਾਈ ਹੋਈ ਹੈ ਜੀ, ਹੁਣ ਮੇਥੇ ਬੀਜਾਂਗੇ ਜੀ ਅਸੀਂ।
ਜੀ।
ਹਾਂ, ਤੇ ਸਾਗ ਬੀਜਾਂਗੇ।
ਸਾਗ ਅਜੇ ਬੀਜਿਆ ਜਾਊਗਾ?
ਹਾਂ ਜੀ, ਹਾਂ, ਇਹ ਤਾਂ ਹੁਣ ਨੂੰ ਤਾਂ ਅਸੀਂ ਬੀਜ ਦੇਣ ਦਾ ਹੀ ਤਿਆਰ ਹੋਇਆ ਵਾ, ਹੁਣ ਤਾਂ ਚਲੋ ਬਾਰਿਸ਼ਾਂ ਕਰਕੇ ਉਹ ਆ ਜੀ।
ਅੱਛਾ, ਸਾਗ ਵੀ ਬਾਰਿਸ਼ਾਂ ਕਰਕੇ ਥੋੜ੍ਹਾ ਲੇਟ ਜਾਊਗਾ।
ਲੇਟ ਆ ਜੀ, ਲੇਟ ਆ। ਹਾਂ।
ਲਓ ਜੀ, ਮੀਂਹ ਨੇ ਕਾਫੀ ਨੁਕਸਾਨ ਕੀਤਾ ਪੰਜਾਬ ਦੇ ਵਿੱਚ। ਇੱਧਰਲੇ ਪਾਸੇ ਤਾਂ ਇਸ ਤਰੀਕੇ ਦੀ ਹਾਲਤ ਨਹੀਂ ਹੋਈ ਜਿਵੇਂ ਉਸ ਤਰ੍ਹਾਂ ਮਾਝੇ ਵਾਲੇ ਪਾਸੇ ਹੋਈ ਹੈ। ਤਾਂ ਅਸੀਂ ਦੁਆ ਕਰਦੇ ਹਾਂ ਉਹਨਾਂ ਕਿਸਾਨਾਂ ਲਈ। ਕੀ ਕਹਿੰਦੇ ਹੋ ਜੀ ਉਹਨਾਂ ਕਿਸਾਨਾਂ ਵਾਸਤੇ ਜਿਹੜੇ ਕਾਫੀ ਜਿਨ੍ਹਾਂ ਦਾ ਨੁਕਸਾਨ ਹੋਇਆ?
ਅਸੀਂ ਤਾਂ ਮਤਲਬ ਰੱਬ ਅੱਗੇ ਦੁਆ ਇਹੀ ਕਰਦੇ ਹਾਂ ਵੀ ਪ੍ਰਮਾਤਮਾ ਜਲਦੀ ਤੋਂ ਜਲਦੀ ਉੱਥੇ ਜਿਹੜਾ ਮਾਹੌਲ ਠੀਕ ਹੋਏ। ਜਿਹੜਾ ਪਾਣੀ ਦਾ ਵਹਾਅ ਉਹ ਤਾਂ ਘਟ ਗਿਆ ਜੀ ਬਹੁਤ ਬਹੁਤ।
ਪਾਣੀ ਤਾਂ ਚਲਾ ਗਿਆ, ਪਰ ਅਜੇ ਦਿੱਕਤਾਂ ਉਹਨਾਂ ਦੀਆਂ ਵਿਚਾਰਿਆਂ ਦੀਆਂ।
ਜਿਹੜੀ ਆ ਗਾਦ ਆ ਗਈ ਜੀ, ਰੇਤ ਆ ਗਈ, ਇਹ ਨਿਕਾਲਣੇ 'ਚ ਉਹਨਾਂ ਦੀ ਦੋ ਫਸਲਾਂ ਦਾ ਸਮਾਂ ਲੱਗ ਜਾਣਾ ਜੀ।
ਅੱਛਾ, ਇੱਕ ਮੇਰੇ ਦਿਮਾਗ 'ਚ ਗੱਲ ਆ ਰਹੀ ਹੈ ਮਾੜੀ ਜਿਹੀ, ਪਤਾ ਨਹੀਂ ਮੈਂ ਗਲਤ ਵੀ ਹੋ ਸਕਦਾ ਵੀ ਜਿਹੜੀ ਜਿੱਦਾਂ ਰੇਤ ਆ ਗਈ, ਗਾਦ ਆ ਗਈ, ਮਿੱਟੀ ਦਾ ਸੁਭਾਅ ਉਧਰ ਬਦਲ ਗਿਆ।
ਹਾਂਜੀ।
ਕਿਆ ਉਧਰਲੇ ਪਾਸੇ ਵੀ ਜੇਕਰ ਸਬਜ਼ੀ ਦੀ ਕਾਸ਼ਤ ਕਰੀ ਜਾਵੇ ਤਾਂ ਕੁਝ ਹੋ ਸਕਦਾ ਬੈਨੀਫਿਟ?
ਹਾਂ, ਜਿਹੜਾ ਪਾਣੀ ਇਹ ਕਹਿੰਦੇ ਜੀ ਪਾਣੀ, ਦਰਿਆ ਪਾਣੀ ਛੱਡ ਜਾਂਦਾ, ਰੇਤ ਰੂਤ ਛੱਡ ਜਾਂਦਾ, ਫਸਲ ਤਾਂ ਉਹਦੇ 'ਚ ਹੁੰਦੀ ਹੈ ਚੰਗੀ ਜੀ। ਉਹ ਉੱਚੀ ਨੀਵੀਂ ਹੋ ਜਾਂਦੀ ਜੀ, ਉਹਨੂੰ ਪੱਧਰ ਪੁੱਧਰ ਕਰਨ 'ਚ ਟਾਈਮ ਲੱਗ ਜਾਣਾ ਜੀ ਕਾਫੀ।
ਨਹੀਂ, ਜੇ ਜਿੱਦਾਂ ਉਹ ਵਾਲੇ ਉਹ ਜਿਹੜੀ ਜ਼ਮੀਨ ਹੈ ਜਿਹੜੀ ਹੜ੍ਹਾਂ ਦੀ ਮਾਰ ਹੇਠ ਆਈ ਹੈ, ਜੇ ਉੱਥੇ ਸਬਜ਼ੀਆਂ ਦੀ ਕਾਸ਼ਤ ਕਰੀ ਜਾਵੇ ਕੁਝ ਫਾਇਦਾ ਹੋ ਸਕਦਾ?
ਹੋ ਜਾਏਗੀ ਜੀ, ਹੋ ਜਾਏਗੀ ਸਬਜ਼ੀਆਂ ਦੀ ਕਾਸ਼ਤ, ਜੋ ਮਰਜ਼ੀ ਕਰ ਲਓ ਜੀ। ਇਹ ਜਿਹੜਾ ਇਹ ਦਰਿਆ ਦੇ ਛੰਨ ਕਹਿੰਦੇ ਆ ਜੀ ਇਹਨਾਂ ਨੂੰ, ਜਿਹੜਾ ਇਹ ਰੇਤਾ ਛੱਡ ਜਾਂਦਾ, ਉੱਥੇ ਜੋ ਮਰਜ਼ੀ ਫਸਲ ਕਰ ਲਓ, ਫਸਲ ਸਾਰੀ ਹੋਏਗੀ ਜੀ।
ਜੀ।
ਹਾਂ, ਤੇ ਪਰ ਪ੍ਰੋਬਲਮ ਇਹ ਹੈ ਜੀ, ਇੱਕ ਤਾਂ ਸਾਂਝੀਆਂ ਹਾਂ, ਸਾਂਝੀਆਂ ਜ਼ਮੀਨਾਂ ਜੀ, ਉਹਦੀ ਮਿਣਤੀ ਮੁਣਤੀ ਕਰਨੀ ਆ ਜਾਂ ਪਤਾ ਨਹੀਂ ਕਿਹਦੀ ਵਿਚਾਰੇ ਦੀ ਕਿੱਥੇ ਆ ਜੀ, ਇਹ ਵੀ ਕੋਈ ਪਤਾ ਨਹੀਂ।
ਤਿਆਰ ਕਰਨ ਨੂੰ। ਪੈਲੀਆਂ ਨਹੀਂ ਲੱਭਣ ਡਈਆਂ।
ਹਾਂ, ਪੈਲੀਆਂ ਨਹੀਂ ਲੱਭ ਰਹੀਆਂ। ਇਹ ਤਾਂ ਹੁਣ ਸਰਕਾਰਾਂ ਦੇ ਕੰਮ ਆ ਜੀ, ਉਹਨਾਂ ਦੀਆਂ ਲੱਭ ਕੇ ਦੇਣੀਆਂ, ਜਿੱਥੇ ਜਿੱਥੇ ਹੈ ਉਹਨਾਂ ਦੇ ਉਹ ਕਰਨੇ। ਹਾਲੇ ਬਹੁਤ ਮਤਲਬ ਸੰਘਰਸ਼ ਚੱਲਣਾ ਜੀ ਇਹ। ਹਾਂ, ਪ੍ਰਮਾਤਮਾ ਭਲੀ ਕਰੇ ਜੀ, ਬਸ ਅਸੀਂ ਤਾਂ ਇਹ ਕਹਿੰਦੇ
ਹਾਂ। ਚਲੋ ਕਰੂਗਾ ਪਰਮਾਤਮਾ ਭਲੀ, ਉਹਨਾਂ ਨੇ ਵਿਚਾਰਿਆਂ ਨੇ ਮਿਹਨਤਾਂ
ਸਾਡੇ ਪਿੰਡਾਂ ਤੋਂ ਵੀ ਜਿੰਨੀ ਹੋ ਸਕੀ ਅਸੀਂ ਮਦਦ ਭੇਜੀ ਹੈ ਜੀ ਇੱਥੋਂ।
ਜੀ।
ਹਾਂ, ਰਸਦਾਂ ਭੇਜੀਆਂ ਜੀ, ਇਕੱਠੀਆਂ ਕਰਕੇ ਪੈਸੇ ਭੇਜੇ ਜੀ, ਜੋ ਵੀ
ਚਲੋ ਹਰ ਕਿਸੇ ਨੇ ਜੋ ਸਰਦਾ ਬਣਿਆ ਕਰਿਆ
ਜੀ, ਤਿਲ ਫੁੱਲ ਜੋ ਵੀ ਥਾ। ਹਾਂ ਜੀ।
ਅਸੀਂ ਉਹਨਾਂ ਲੋਕਾਂ ਦੇ ਨਾਲ ਦਿਲੀ ਤੌਰ ਤੇ ਖੜ੍ਹੇ ਹਾਂ।
ਦਿਲੀ ਤੌਰ ਤੇ ਖੜ੍ਹੇ ਆ ਜੀ, ਹਾਂ।
ਲਓ ਜੀ, ਆਹ ਵੀ ਇੱਧਰਲੇ ਪਾਸੇ ਵੀ ਤੁੜਾਈ ਹੋਈ ਹੈ ਨਾ ਜੀ?
ਹਾਂਜੀ।
ਗੋਭੀ ਦੀ। ਇਹ ਫੁੱਲ ਹੋਰ ਤਰ੍ਹਾਂ ਦਾ ਥੋੜ੍ਹਾ ਲੱਗਦਾ ਮੈਨੂੰ।
ਹਾਂ, ਨਹੀਂ, ਇਹੀ ਹੈ ਜੀ, ਇੱਕੋ ਖੇਤ ਹੈ ਜੀ, ਇੱਕੋ ਫੁੱਲ ਹੈ ਜੀ।
ਅੱਛਾ, ਉਹੀ ਹੈ, ਵੈਸੇ ਹੀ ਲੱਗਦਾ।
ਹਾਂਜੀ, ਵੈਸੇ ਹੀ ਲੱਗਦਾ ਜੀ।
ਕੱਲਾ ਕੱਲਾ ਖਿੰਡਿਆ ਖਿੰਡਿਆ ਦਾਣਾ ਇਹਦਾ।
ਹਾਂ, ਹਾਂ ਜੀ।
ਗੋਭੀ ਤਾਂ ਉਂਝ ਤਾਂ ਕੁਆਲਿਟੀ ਤਾਂ ਠੀਕ ਆਈ ਹੈ।
ਨਹੀਂ, ਕੁਆਲਿਟੀ ਠੀਕ ਹੈ ਜੀ। ਹਾਂ, ਕੁਆਲਿਟੀ ਤਾਂ ਠੀਕ ਹੈ ਜੀ।
ਯਾਨੀ ਭਾਰ ਇਹ ਘਟਿਆ ਉਂਝ ਤਾਂ।
ਹਾਂ ਜੀ। ਚੋਪੜਾ ਜੀ, ਇਹ 50 ਦਿਨ ਦੀ ਗੋਭੀ ਹੈ ਜੀ। 50 ਦਿਨ 'ਚ ਦੇਖ ਲਓ ਤੁਸੀਂ, ਮਤਲਬ ਮੰਡੀ ਜਾਣ ਦੇ ਲਾਇਕ। ਸਾਨੂੰ 10 ਦਿਨ ਤਾਂ ਮੰਡੀ ਜਾਂਦੇ ਨੂੰ ਹੋ ਗਏ ਜੀ। ਇਹਦੇ ਨਰਮਾਈ ਕਰਕੇ ਜੀ ਬਹੁਤ ਜਲਦੀ ਫੁੱਲ ਆ ਗਏ ਇਹਨੂੰ। ਇਹਦੇ ਕਰਕੇ ਫੁੱਲ ਛੋਟਾ ਰਹਿ ਗਿਆ ਜੀ।
ਆ ਦੇਖੋ, 50 ਦਿਨ ਦੇ ਵਿੱਚ ਵਿੱਚ ਤੁਹਾਨੂੰ ਜਿਹੜਾ ਉਹ ਤੋਂ ਵਾਪਸੀ ਆਮਦਨ ਆਉਣੀ ਸ਼ੁਰੂ ਹੋ ਗਈ।
ਆਮਦਨ ਆਉਣੀ ਸ਼ੁਰੂ ਹੋ ਗਈ ਜੀ, ਆਮਦਨ ਆਉਣੀ ਸ਼ੁਰੂ ਹੋ ਗਈ।
ਬੜੀ ਵੱਡੀ ਗੱਲ ਹੈ ਇਹ।
ਹਾਂਜੀ, ਬਹੁਤ ਵੱਡੀ ਗੱਲ ਹੈ ਜੀ।
ਹੈਂ, 50 ਦਿਨ ਚ ਕੋਈ ਵੀ ਚੀਜ਼ ਨਹੀਂ ਨਿਕਲਦੀ।
ਨਹੀਂ, ਇੰਨੀ ਜਲਦੀ ਨਹੀਂ ਜੀ ਫਸਲਾਂ ਤਿਆਰ ਹੁੰਦੀਆਂ।
ਹਾਂ,
ਇਹ ਸਬਜ਼ੀ ਦੀਆਂ ਫਸਲਾਂ ਇਹ ਜਿਹੜੀਆਂ 40-50 ਦਿਨ 'ਚ ਤਿਆਰ ਹੋ ਜਾਂਦੀਆਂ।
ਹਾਂ। ਤੇ ਅੱਛਾ, ਹੁਣ ਗੋਭੀ ਜਿੱਦਾਂ ਹੁਣ ਬੀਜੀ ਆਪਾਂ, ਇਸ ਤੋਂ ਬਾਅਦ ਇਹ ਦੁਬਾਰਾ ਕਦੋਂ ਬੀਜ ਹੋਣੀ ਹੈ?
ਹਾਂਜੀ, ਇਹ ਹੁਣ ਵੀ ਲੱਗੀ ਜਾਣੀ ਜੀ, ਹੁਣ ਵੀ ਲਾਈ ਜਾਓ।
ਅਜੇ ਵੀ ਲਾਈ ਜੋ ਭਾਵੇਂ।
ਹਾਂ ਹਾਂ, ਹਲੇ ਇਹ ਇਹਦੀ ਬਿਜਾਈ ਚੱਲੀ ਜਾਣੀ ਜੀ ਗੋਭੀ ਦੀ, ਕਾਫੀ ਦੇਰ ਤੱਕ ਚੱਲੀ ਜਾਣੀ ਜੀ। ਇਹ ਤਕਰੀਬਨ ਜੀ ਹੁਣ ਜਿਹੜੀਆਂ ਜਿੰਨੀਆਂ ਵੀ ਫਸਲਾਂ ਜੀ, ਤਕਰੀਬਨ 12 ਮਾਸੀ ਉਹ ਹੋ ਗਈਆਂ ਜੀ ਹੁਣ ਇਹ।
ਅੱਛਾ ਅੱਛਾ, ਇੱਕ ਹੁਣ ਸਵਾਲ ਮੈਂ ਹੋਰ ਵੀ ਕਰਦਾ। ਵੈਸੇ ਤਾਂ ਮੈਨੂੰ ਇੱਥੇ ਕਿਸੇ ਤਰ੍ਹਾਂ ਦੀ ਕੋਈ ਉਸ ਤਰ੍ਹਾਂ ਦੀ ਕੋਈ ਗੰਧ ਖੁਸ਼ਬੂ ਆਈ ਨਹੀਂ। ਇੱਕ ਬਹੁਤ ਭ੍ਰਾਂਤੀ ਜੁੜੀ ਹੋਈ ਲੋਕਾਂ ਦੀ ਵੀ ਗੋਭੀ ਤੇ ਤੜਾਈ ਤੋਂ ਪਹਿਲਾਂ ਸਪਰੇਅ ਜਾਂ ਇਹ ਉਹ ਕਿਆ ਹੁੰਦਾ ਉਹ?
ਨਹੀਂ ਦੇਖੋ, ਸਪਰੇਹਾਂ ਤਾਂ ਕਰਨੀ ਪੈਂਦੀ ਹੈ ਜੀ।
ਅੱਛਾ,
ਹਾਂ, ਪਰ ਅਸੀਂ ਨਿਰਾ ਪੂਰਾ ਸਾਡੇ ਕੋਲ ਜ਼ਹਿਰ ਨਹੀਂ ਹੈਗਾ ਜੀ, ਅਸੀਂ ਲੋੜ ਮੁਤਾਬਕ ਸਪਰੇਅ ਕਰਦੇ ਹਾਂ।
ਥੋੜ੍ਹਾ ਕਰਦੇ ਆ,
ਲੋੜ ਮੁਤਾਬਕ ਯੂਨੀਵਰਸਿਟੀ ਦੀਆਂ ਸਪਰੇਹਾਂ ਕਰਨੀਆਂ ਜਿਹੜੀਆਂ ਮਤਲਬ ਕਰਨ ਯੋਗ ਆ।
ਠੀਕ ਹੈ। ਉਹ
ਹਾਂ, ਆਪਣੇ ਵੱਲੋਂ ਨਹੀਂ ਉਂਝੋਂ ਚੱਕ ਕੇ ਮਾਰੀ ਜਾਓ ਸਪਰੇਹਾਂ, ਉਹ ਨਹੀਂ ਜੀ। ਇਹ
ਤੜਾਈ ਤੋਂ ਕਿੰਨੇ ਕੁ ਦਿਨ ਪਹਿਲਾਂ ਕਰਦੇ ਆ ਫਿਰ ਉਸਨੂੰ?
ਅੱਜ ਅਸੀਂ ਮਤਲਬ ਅੱਜ ਸਪਰੇਅ ਕਰੀਏ ਤਾਂ 2-3 ਦਿਨ ਅਸੀਂ ਫਿਰ ਤੜਾਈ ਨਹੀਂ ਕਰਨੀ ਹੈਗੀ।
3 ਦਿਨ ਤੜਾਈ ਨਹੀਂ ਕਰਨੀ।
ਹਾਂ, 3 ਦਿਨ ਤੜਾਈ ਨਹੀਂ ਕਰਨੀ। ਇਹ ਦੇਖੋ, ਇਹ ਸਬਜ਼ੀ ਆ, ਮਤਲਬ ਲੋਕਾਂ ਨੇ ਖਾਣੀ ਆ।
ਹਾਂ, ਤਾਂ ਕਿਆ ਤੁਸੀਂ ਸੁਝਾਅ ਦਿੰਦੇ ਹੋ ਵੀ ਤੁਸੀਂ ਆਪ ਵੀ ਗੋਭੀ ਘਰਾਂ 'ਚ ਵੀ ਆਪਣੇ ਵੀ ਪਕਾਉਂਦੇ ਹੋਵੋਗੇ, ਇਹੀ ਗੋਭੀ ਤੁਸੀਂ ਪਕਾਉਣੀ ਹੈ, ਤਾਂ ਕਿਵੇਂ ਇਹਦੀ ਧਵਾਈ ਧੋਈ ਕਿਵੇਂ ਇਹਨੂੰ?
ਹਾਂਜੀ ਹਾਂਜੀ ਹਾਂਜੀ। ਇਹਨੂੰ ਬਸ ਥੋੜ੍ਹਾ ਜਿਹਾ ਜੀ ਗਰਮ ਪਾਣੀ ਮਾ ਧੋ ਲਓ, ਉਹ ਵੀ ਠੀਕ ਹੈ ਜੀ। ਇਹ ਆ ਪਾਣੀ 'ਚ ਥੋੜ੍ਹਾ ਜਿਹਾ ਨਮਕ ਪਾ ਕੇ ਚੰਗੀ ਤਰ੍ਹਾਂ ਇਹਨੂੰ ਧੋ ਕੇ ਬਸ ਬਣਾ ਲਓ ਜੀ, ਕੋਈ ਉਹ ਨਹੀਂ ਹੈ।
ਅੱਛਾ, ਹਾਂ, ਚੰਗੀ ਤਰ੍ਹਾਂ ਧੋ ਲਓ ਇੱਕ ਵਾਰੀ ਪਾਣੀ 'ਚ।
ਹਾਂ, ਇੰਨਾ ਕੋਈ ਮਤਲਬ ਅਸੀਂ ਬਹੁਤੀਆਂ ਜ਼ਹਿਰੀਲੀਆਂ ਸਪਰੇਹਾਂ ਨਹੀਂ ਜੀ ਕਰਦੇ, ਜੋ ਉਹਨਾਂ ਦੇ ਕਹਿਣ ਮੁਤਾਬਕ ਸਪਰੇਹਾਂ ਅਪਰੂਵਡ ਉਹ ਕਰਦੇ ਆ ਜੀ ਬਸ।
ਅਪਰੂਵਡ ਹੈ ਜੋ, ਉਹੀ ਕਰਦੇ ਹੋ।
ਹਾਂ ਜੀ ਹਾਂ।
ਔਰ ਜਿੱਦਾਂ ਤੁਸੀਂ ਦੱਸਿਆ ਨਮਕ ਵਾਲੇ ਪਾਣੀ ਨਾਲ ਜੇ ਧੋ ਲਿਆ ਜਾਵੇ ਗੋਭੀ ਨੂੰ।
ਹਾਂ, ਨਮਕ ਵਾਲੇ ਪਾਣੀ ਨਾਲ ਧੋ ਲਓ ਜੀ ਇਹਨੂੰ। ਹਾਂ, ਵੈਸੇ ਤਾਂ ਮੇਰਾ ਤਾਂ ਸੁਝਾਅ ਇਹੀ ਹੈ ਜੀ ਵੀ ਜੋ ਵੀ ਤੁਸੀਂ ਬਾਜ਼ਾਰ ਤੋਂ ਖਰੀਦ ਕੇ ਲਿਆਉਂਦੇ ਆ, ਉਹਨੂੰ ਥੋੜ੍ਹਾ ਜਿਹਾ ਨਮਕ ਵਾਲੇ ਪਾਣੀ ਨਾਲ ਧੋ ਕੇ ਤਾਂ ਹੀ ਫਰਿੱਜ 'ਚ ਰੱਖਿਆ ਜਾਏ, ਚਾਹੇ ਕੋਈ ਵੀ ਚੀਜ਼ ਹੈ ਜੀ, ਧੋ ਕੇ।
ਹਾਂ ਹਾਂ, ਅੱਛਾ, ਧੋ ਕੇ, ਠੀਕ ਹੈ ਜੀ।
ਹਾਂਜੀ।
ਲਓ ਜੀ, ਕਿਸ ਤਰ੍ਹਾਂ ਦੀ ਲੱਗੀ ਜਾਣਕਾਰੀ? ਗੋਭੀ ਦੀ ਤੜਾਈ ਤੁਹਾਨੂੰ ਦਿਖਾਈ।